ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਤੇ ਅੱਜ ਲੈ ਕੇ ਆਏ ਆਪਾਂ ਤੁਹਾਡੇ ਲਈ ਨਵਾਂ ਵਲੌਗ। ਤੇ ਅਸੀਂ ਇੱਕ ਦੋ ਦਿਨਾਂ ਦੀ ਕਣਕ ਸੁੱਕਣੀ ਪਾਈ ਹੋਈ ਸੀਗੀ ਕੋਠੇ ਤੇ, ਕਿਉਂ ਹੁਣ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਕਣਕ ਸੁੱਕਦੀ ਮਸਾਂ। ਹੁਣ ਅਸੀਂ ਆਟਾ ਕਰਾਉਣਾ ਸੀਗਾ ਤੇ ਸੁੱਕ ਚੁੱਕੀ, ਅੱਜ ਅਸੀਂ ਥੱਲੇ ਲਾਹ ਲਈ ਤੇ ਹੁਣ ਅਮਨ ਛਾਣ ਕੇ ਥੈਲੇ ਦੇ ਵਿੱਚ ਪਾ ਰਹੇ ਨੇ। ਇਹ ਹੁਣ ਪੂਰੀ ਵਧੀਆ ਸੁੱਕ ਚੁੱਕੀ ਆ, ਅਸੀਂ ਕੋਠੇ ਤੋਂ ਲਾਹ ਕੇ ਲਿਆਏ ਆ।
ਧੁੱਪਾਂ ਤੇਜ਼ ਬਹੁਤ ਨੇ।
ਹਾਂ, ਧੁੱਪਾਂ ਹੁਣ ਤੇਜ਼ ਬਹੁਤ ਪੈ ਰਹੀਆਂ ਨੇ, ਜਿਵੇਂ ਗਰਮੀ ਵਿੱਚ ਨਹੀਂ ਧੁੱਪ ਪੈਂਦੀ ਹੁੰਦੀ, ਦਿਨੇ ਤਾਂ ਤੁਸੀਂ ਐਂ ਲਾ ਲਓ ਵੀ ਸਰਦੀ ਦਾ ਨਾਮੋ ਨਿਸ਼ਾਨ ਵੀ ਗਾਇਬ ਹੋ ਗਿਆ। ਹੁਣ ਜਨਵਰੀ ਦੇ ਵਿੱਚ ਇਹ ਹਾਲ ਆ ਹਨਾ, ਅੱਗੇ ਕੀ ਹਾਲ ਹੋਊਗਾ? ਪਿਛਲੀ ਵਾਰੀ ਤੁਸੀਂ ਲਾ ਲਓ ਹਿਸਾਬ ਆਪਣਾ ਅਪ੍ਰੈਲ ਤੱਕ ਠੰਡ ਬਾਕੀ ਦੀ ਹੈ ਨਾ, ਖਿੱਚ ਖਿਚਾ ਕੇ। ਤੇ ਫਿਰ ਮੈਂ ਕੰਮ ਤੇ ਜਾਂਦਾ, ਇਹਨੂੰ ਜਾਂਦਾ ਹੋਇਆ ਨਾਲ ਲੈ ਜਾਊਂਗਾ। ਉੱਥੇ ਸੁਨਾਮ ਆਹ ਮਾਨਸਾ ਰੋਡ 'ਤੇ ਨਾ ਪੰਪ ਦੇ ਨਾਲ ਉੱਥੇ ਚੱਕੀ ਆ, ਉੱਥੇ ਦੇ ਕੇ ਜਾਊਂ ਤੇ ਸ਼ਾਮ ਨੂੰ ਆਉਂਦਾ ਹੋਇਆ ਚੱਕ ਲਿਆਉਂਗਾ। ਤੇ ਰੌਕਸੀ ਦੇਖ ਲਓ ਆਪਦੇ ਕੰਬਲ ਨਾਲ ਕੀ ਕੁਛ ਕਰ ਰਹੀ ਆ। ਇਹ ਉਦੋਂ ਕਰਦੀ ਹੁੰਦੀ ਆ ਜਦੋਂ ਇਹ ਪੂਰੀ ਮਸਤੀ 'ਚ ਹੁੰਦੀ ਆ। ਇਹਨੂੰ ਐ ਵੀ ਹੁਣ ਮੇਰੇ ਨਾਲ ਖੇਡਣਾ। ਰੌਕਸੀ, ਇਹ ਕੀ ਕਰ ਰਹੀ ਆ? ਪੋਚਾ ਲਾ ਰਹੀ ਆ? ਹੈਂ, ਸਫਾਈ ਕਰ ਰਹੀ ਆ ਫਰਸ਼ ਦੀ? ਦੇਖੋ ਦੇਖੋ ਕੀ ਕਰਦੀ ਆ।
ਇਹਦੇ ਵਾਲੀ ਸਫਾਈ ਤਾਂ ਲੈ ਲਿਓ ਤੁਸੀਂ ਫਿਰ। ਆ ਪਵਾਇਓ ਦਾਣੇ।
ਤੇ ਇਹ ਇੰਨੀ ਕੁ ਕਣਕ ਤਾਂ ਅਸੀਂ ਜ਼ਿਆਦਾ ਨਹੀਂ ਪਿਹਾਉਂਦੇ, 20 22 ਹੱਦ 25 ਪਿਹਾਉਂਦੇ ਆ, ਕਿਉਂਕਿ ਅਸੀਂ ਤਿੰਨ ਜਾਣੀ ਆ ਘਰ ਦੇ ਵਿੱਚ, ਮੈਂ, ਅਮਨ ਤੇ ਸਾਡਾ ਬੇਟਾ ਅਰਮਾਨ, ਉਹ ਸਕੂਲੋਂ ਆ ਗਿਆ।
ਉਸ ਵਿੱਚ ਮੱਕੀ ਦਾ ਆਟਾ ਚੱਲੀ ਜਾਂਦਾ ਹੁਣ,
ਹਾਂ, ਬਾਕੀ ਅਸੀਂ ਮੱਕੀ ਦਾ ਆਟਾ ਲੈ ਲੈਂਦੇ ਸਰਦੀ ਕਰਕੇ, ਮਿਕਸ ਜਿਹਾ ਕਰਕੇ ਬਣਾਈ ਜਾਂਦੇ ਆ।
ਕਿਉਂਕਿ ਆਹੀ ਰੁੱਤ ਆ ਮੱਕੀ ਦਾ ਆਟਾ, ਮਤਲਬ ਮੱਕੀ ਦਾ ਖਾਣ ਵਾਲਾ।
ਹਾਂ, ਗਰਮੀਆਂ ਦੇ ਵਿੱਚ ਮੱਕੀ ਖਾਧੀ ਨਹੀਂ ਜਾਂਦੀ ਤੇ ਨਾ ਹੀ ਮਿਲੇ ਮੱਕੀ,
ਜੇ ਮਿਲਦੀ ਹੈ ਤਾਂ ਆਟਾ ਖਰਾਬ ਹੋ ਜਾਂਦਾ।
ਖਰਾਬ ਹੁੰਦਾ ਨਾ। ਉਹ ਵੀ ਇਹ ਦੁਕਾਨਾਂ ਵਾਲੇ ਦੇ ਪਿਆ ਹੁੰਦਾ, ਉਹ ਵੀ ਕਹਿੰਦੇ ਨੇ ਨਾ ਵੀ ਭਾਈ ਉਹ ਸੁਸਰੀ ਸਾਸਰੀ ਪੈ ਗਈ ਹੋਊ, ਦੇਖ ਲਓ ਖਰਾਬ ਹੋਊ ਹਨਾ।
ਇਹ ਵੀ ਇਸ ਵਾਰ ਕਣਕ ਖਰਾਬ ਨਿਕਲੀ ਆ,
ਉਹ ਵੀ ਵਿਚਾਰੇ ਚੱਲ ਇੰਨਾ ਕੁ ਵੀ ਜਿਵੇਂ ਆਪਣੀ ਜਾਨ ਪਛਾਣ ਹੁੰਦੀ, ਉਹ ਵੀ ਕਹਿ ਦਿੰਦੇ ਨੇ ਨਾ ਵੀ ਭਾਈ ਖਰਾਬ ਹੋ ਰਹੀ ਆ, ਨਹੀਂ ਅਗਲੇ ਵੇਚ ਵੀ ਸਕਦੇ ਨੇ ਹਨਾ।
ਖਰਾਬ ਹੋ ਜਾਂਦਾ ਜ਼ਿਆਦਾ ਆਟਾ ਤਾਂ।
ਹਾਂ, ਉਹ ਪੈ ਗਈ ਵੀ ਮੇਰੇ ਨਾਲ ਕੋਈ ਖੇਡਿਆ ਨਹੀਂ, ਚੁੱਪ ਕਰਕੇ ਪੈ ਗਈ। ਰੌਕਸੀ, ਕੀ ਹੋ ਗਿਆ? ਬਸ ਖੇਡ ਲਈ? ਆਹ ਹੁਣ ਦੇਖਿਓ, ਫੜੀ ਰੌਕਸੀ ਨੂੰ, ਏ ਫੜ ਲਓ, ਫੜ ਲਓ, ਫੜ ਲਓ, ਫੜ ਲਓ। ਚਲੋ ਜੀ, ਫੇਰ ਹੋ ਗਈ ਚਾਰਜ, ਫੜ ਲਓ।
ਹੁਣ ਤਾਂ ਨੀਚੇ ਧਰ ਲਈ ਥੈਲੇ ਨੂੰ ਨੀਚੇ ਧਰ ਲਈ ਹੁਣ ਤਾਂ।
ਹੈ। ਨੀਚੇ ਧਰ ਲਈਏ। ਮੈਂ ਚੱਕੀ ਦੇ ਸਵੇਰੇ ਆਟਾ ਧਰ ਗਿਆ ਸੀ ਤੇ ਹੁਣ ਮੈਂ ਲੈਣ ਆਇਆ ਆਟਾ ਚੱਕੀ ਤੋਂ। ਲਓ ਜੀ, ਆਟਾ ਪਿਹਾ ਲਿਆ ਆਪਾਂ, ਆਥਣ ਹੋ ਗਿਆ। ਆਹ ਪਿਆ ਆਉਂਦੇ ਹੋਏ ਚੱਕ ਲਏ ਸੀਗੇ। ਤੇ ਅਮਨ ਬਣਾ ਰਹੀ ਆ ਸਬਜ਼ੀ। ਇਹ ਕਾਹਦੀ ਬਣਾ ਰਹੀ ਆ ਅਮਨ? ਗੋਭੀ ਦੀ?
ਗੋਭੀ।
ਬਿਜਲੀ ਵਾਲੇ ਚੁੱਲ੍ਹੇ ਦੇ ਉੱਤੇ ਰੱਖੀ ਹੋਈ ਆ।
ਫਿਰ ਮੈਨੂੰ ਐ ਮੈਂ ਗੈਸ ਨੂੰ ਵਿੱਚ ਵਿਚਾਲੇ ਖਤਮ ਹੋ ਜਾਏ ਕਿਤੇ, ਰੋਟੀਆਂ ਵਿਚਾਲੇ ਰਹਿ ਜਾਣ।
ਗੈਸ ਮੁੱਕਣ ਦਾ ਖਤਰਾ।
ਹੂੰ।
ਇਹ ਆ ਗਿਆ ਆਪਣਾ ਗੈਸ। ਉਹਦੇ ਅਸੀਂ ਗਾਜਰ ਪਾਕ ਕੱਢਿਆ ਸੀਗਾ, ਉਹਦੇ ਵਿੱਚ ਵਿਚਾਲੇ ਸੂਟੇ ਜਿਹੇ ਮਾਰ ਗਿਆ ਸੀਗਾ। ਉਹ ਦਿਨ ਹੋ ਗਏ ਕਾਫੀ, ਉਹਦੇ ਗਰਮ ਪਾਣੀ 'ਚ ਰੱਖ ਕੇ ਚਲਾ ਲਿਆ ਹੈ ਨਾ, ਫਿਰ ਉਹ ਤੋਂ ਬਾਅਦ ਕਾਫੀ ਦਿਨ ਕੱਢ ਗਿਆ। ਪਤਾ ਨਹੀਂ ਉਹਦੇ ਜਾਂ ਤਾਂ ਜੰਮ ਜੁੰਮੀ ਗਿਆ ਹੋਊਗਾ।
ਹੁਣ ਇਹਦਾ ਐਂ ਕਦੇ ਮੁੱਕ ਜੇ ਇਹਦਾ, ਕਦੋਂ ਕਦੋਂ ਮੁੱਕ ਜੇ ਇਹਦਾ ਕੋਈ ਪਤਾ ਨਹੀਂ।
ਹੈਂ? ਹਾਂ,
ਬੀਬੀ ਉਹ ਕਹਿੰਦੀ ਮਖਿਆਲ ਮੈਂ ਐ ਕਹਿੰਦੀ ਮੈਂ ਫੜਾਉਣ ਆਉਣੀ ਆ, ਹਜੇ ਤੱਕ ਆਈ ਹੈ ਨਹੀਂ।
ਇਹ ਫਿਰ ਗੈਸ ਨਾਲੋਂ ਇਹਦੇ ਉੱਤੇ ਬਿਜਲੀ ਵਾਲੇ ਚੁੱਲ੍ਹੇ ਉੱਤੇ ਜਲਦੀ ਬਣ ਜਾਂਦੇ ਆ ਕਿ ਫਰਕ ਹੈ ਕੁਛ?
ਨਾ, ਇਹ ਸਲੋ ਚੱਲਦਾ, ਉਹ ਤੇਜ਼ ਚੱਲਦਾ।
ਨਹੀਂ, ਫਿਰ ਇਹਦਾ ਉਹ ਵੱਧ ਜਾਂਦਾ ਉਹ ਟੈਂਪਰੇਚਰ। ਹੁਣ ਕਿੰਨੇ ਤੇ ਚੱਲ ਰਿਹਾ ਇਹ?
2000 ਚੱਲ ਰਿਹਾ।
2000 ਫੁੱਲ ਆ ਇਹਦਾ?
ਹਾਂ।
ਨਹੀਂ, ਵੱਧ ਟਾਈਮ ਲਾਉਂਦਾ ਇਹ।
ਇਹ ਵੱਧ ਟਾਈਮ ਲਾਉਂਦਾ, ਉਹ ਤੇ ਛੇਤੀ ਬਣਦੀ ਆ। ਉਹ ਆਪਣਾ ਪਤਾ ਨਹੀਂ ਤੇਜ਼ ਚੱਲਦਾ ਤਾਂ ਸਲੋ।
ਮਾਈਕ੍ਰੋਵੇਵ 'ਚ ਤਾਂ ਬਸ ਆਪਾਂ ਗਰਮੀ ਕਰ ਸਕਦੇ ਹਾਂ ਨਾ,
ਇਹ ਤਾਂ ਇਕੱਲਾ ਗਰਮ ਕਰਨਾ, ਵੱਧ ਤੋਂ ਵੱਧ ਆਲੂ ਵਗੈਰਾ ਉਬਲ ਜਾਂਦੇ ਨੇ।
ਜਾਂ ਆਂਡੇ ਵਗੈਰਾ ਹਨਾ।
ਆਹ ਅੰਡਾ ਤਾਂ ਪਤਾ ਨਹੀਂ ਦੋ ਵਾਰ ਰੱਖਿਆ ਸੀ, ਫੁੱਟ ਗਿਆ।
ਬਾਕੀ ਇਹ ਆਪਣੇ ਮਾਈਕ੍ਰੋਵੇਵ ਦੇ ਉੱਤੇ ਇਹਦੇ ਟਾਈਮਿੰਗ ਨਹੀਂ ਲੱਗੀ ਹੁੰਦੀ, ਜਿਵੇਂ ਕਈ ਮਾਈਕ੍ਰੋਵੇਵ ਦੇ ਉੱਤੇ ਹੈ ਨਾ ਛਪੇ ਵੀ ਹੁੰਦੇ ਨੇ, ਜਿਵੇਂ ਆਂਡਾ ਛਪਿਆ ਹੁੰਦਾ, ਆਲੂ ਛਪੇ ਹੁੰਦੇ ਨੇ।
ਉਹ ਫਿਰ ਵੱਡੇ ਹੁੰਦੇ ਨੇ, ਛੋਟਾ ਹੈਗਾ।
ਉਹ ਜਿਵੇਂ ਆਂਡਾ ਵਿੱਚ ਪਾਤਾ ਨਾ, ਉਹੀ ਸੁੱਚ ਦੱਬਤੀ, ਜਿੰਨੇ ਚਿਰ 'ਚ ਉਹਨੂੰ ਆਂਡੇ ਨੂੰ ਉਬਲਣ 'ਤੇ ਟਾਈਮ ਲੱਗੂਗਾ, ਉਨਾ ਹੀ ਟਾਈਮ ਲੱਗੂਗਾ।
ਇਹ ਫਿਰ ਛੋਟਾ ਸਾਈਜ਼ ਆ।
ਇਹ ਫਿਰ ਆਪਾਂ ਨੂੰ ਤਾਂ ਆਈਡੀਆ ਨਾਲ ਲਾਉਣਾ ਪੈਂਦਾ, ਫਿਰ ਤਾਂ ਹੀ ਕੱਚਾ ਪੱਕਾ ਕੰਮ ਰਹਿ ਜਾਂਦਾ।
ਇੱਕ ਤਾਂ ਆਪਣੇ ਆ ਨਹੀਂ ਹੈਗੇ ਤਾਂ ਸਮਾਨ ਧਰਨ ਨੂੰ ਜਗ੍ਹਾ ਨਹੀਂ,
ਆਹ ਡੱਬੇ ਕੱਲ੍ਹ ਅਰਮਾਨ ਦੇ ਨਾਨਕਿਆਂ ਤੋਂ ਆਏ ਨੇ।
ਜਗ੍ਹਾ ਨਹੀਂ ਹੈਗੀ ਇੱਕ ਤਾਂ।
ਸੰਦਾਰ ਆ ਗਿਆ ਹੈ।
ਗਾਹ ਵਾਲਾ ਪੈਂਦਾ ਕਣਸ ਤੇ।
ਲੱਡੂ ਹੀ ਲੱਡੂ ਹੋ ਗਏ ਹੈ।
ਗੁਲਾਬ ਜਾਮਣ।
ਦੇਖੀਏ, ਇਹ ਗੁਲਾਬ ਜਾਮਣਾ ਨੇ। ਇਹ ਮਿਲਦਾ ਉੱਥੇ ਬੜੁੱਖੀ ਹੈ ਜਿਹੜੀ ਉਹ ਹਲਵਾਈ, ਪੂਰਾ ਹਲਵਾਈ ਹੈ ਨਾ। ਗੁਲਾਬ ਜਾਮਣਾ ਡੱਬਾ ਤੁਸੀਂ ਖਾਲੀ ਵੀ ਕਰਤਾ ਓਏ।
ਅੱਜ ਉੱਧਰ ਵੀ ਦਿੱਤਾ ਮੈਂ ਬੀਬੀ ਨੂੰ। ਬੀਬੀ ਕਹਿੰਦੀ ਤੂੰ ਸੰਧਾਰਾ ਹੀ ਨਹੀਂ ਦੇ ਕੇ ਗਈ ਸਾਨੂੰ।
ਦਿਨੇ ਦਿਨੇ ਤੁਸੀਂ ਖਾਸੀਆਂ ਝੜ ਜਾਂਦੇ ਹੋ। ਹੈਂ?
ਬੀਬੀ ਕਹਿੰਦੀ ਤੂੰ ਸੰਧਾਰਾ ਨਹੀਂ ਦੇ ਕੇ ਗਈ ਸਾਨੂੰ। ਆ ਗਈ।
ਆਦਾ ਇਹਦੇ ਆਈ ਤੇ ਉਹ ਤੇਰੀ ਮਾਸੀ ਲਵ ਲਿਆਂਦਾ ਤੀ।
ਇਹ ਉਹ ਆ ਦੂਜਾ ਦੇਸੀ
ਹਾਂ ਹਾਂ,
ਇਹ ਦੇਸੀ ਮਖਿਆਲ ਆ।
ਆ। ਵਿੱਚ ਇਹਦੇ ਕੀ ਹੈ, ਜਾਲਾ ਜਾ?
ਇਹ ਤਾਂ ਆਹ ਹਣਾ ਤੇ ਨਾ ਇਹ ਵਿੱਚ ਹੀ ਜੰਮਿਆ ਹੋਇਆ ਸੀ ਮਾੜਾ ਜਿਹਾ।
ਹਾਏ, ਰਮਾਨ ਨੂੰ ਖੰਘ ਹੋ ਰਹੀ ਆ, ਦੇਸੀ ਮਖਿਆਲ ਆ। ਨਾਲ ਮਿਰਚਾਂ ਪਾ ਕੇ ਚਟਾਵਾਂਗੇ ਉਹਨੂੰ, ਖੰਘ
ਅੱਛਾ, ਫਿਰ ਇਹਨੂੰ ਆਈ ਤਤਾ ਲਓ
ਮਾੜਾ ਨਿੱਘਾ ਕਰਕੇ ਵਿੱਚ ਇਹ ਰੋਟੀ ਰੂਟੀ ਖਾ ਕੇ।
ਲੋਟ ਹੋ ਜਾਊ।
ਬਾਅਦ ਚੋਂ।
ਦੁੱਧ ਤਾਂ ਨਹੀਂ ਪੀਂਦਾ?
ਦੁੱਧ ਕੱਲ ਪੀਤਾ ਸੀ, ਦੁੱਧ ਨਾਲ ਲੈ ਲੂਗਾ।
ਨਾ ਖਾਣੂ ਮਿਰਚ ਪਾ ਕੇ ਚਟਾਈ ਫੜ ਗਿਆ ਹਾ ਕਰਕੇ।
ਮਿਰਚ ਪਾ ਕੇ ਕਹਿਣੀ ਆ, ਦੁੱਧ ਨਾਲ ਚੱਟ ਲੂ।
ਮਿਰਚ ਪਾ, ਮੇਰੀ ਗੱਲ ਸੁਣ, ਪਹਿਲਾਂ ਪੱਤੀ ਪਾ ਕੇ ਦੁੱਧ ਪੀ ਲੂ ਪੀਣਾ ਹੋਊ, ਉਹ ਤੋਂ ਬਾਅਦ ਜਿਹੜੇ ਪਊਗਾ ਫੇਰ ਇਹਨੂੰ ਚਟਾ।
ਪੈਣ ਲੱਗੇ ਨੂੰ ਚੰਗਾ।
ਹਾਂ, ਹੋਰ ਫਿਰ ਪਾਣੀ ਪੂਣੀ ਨਾ ਪੀਵੇ ਫਿਰ।
ਠੀਕ ਹੈ, ਠੀਕ ਹੈ।
ਇੱਕ ਉਹਨੂੰ ਕਹਦੇ ਮੋਬਾਈਲ ਵੀ ਨਾ ਚਲਾਵੇ, ਆਈਂ ਦੇ ਦੇ।
ਐਂ ਚੱਟ ਲਾ, ਲੈ ਫੜ ਉਂਗਲੀ ਲਾ।
ਇਹ ਬਸ।
ਰੌਕਸੀ ਦੇ ਘਰ ਮੂਰੇ ਨਾ ਚੱਟ ਜੇ ਉਂਗਲ।
ਕਾਦੀ ਉਂਗਲੀ
ਹਾਂ, ਪਿਓਰ ਆ ਓਏ, ਪਿਓਰ। ਇਹ ਚ ਮਿਰਚਾਂ ਵੀ ਪਾਈਆਂ ਹੋਈਆਂ ਨੇ।
ਨਾ।
ਹਜੇ ਕਿੱਥੇ ਪਾਈਆਂ ਨੇ ਮਿਰਚਾਂ? ਤਾਂ ਗਰਮ ਨੇ ਹਜੇ ਮਿਰਚਾਂ ਦੂਜਾ ਦੇਸੀ ਆ।
ਮਿਰਚਾਂ ਦਾ ਸਵਾਦ ਜਿਹਾ ਆਉਂਦਾ। ਚਮਚੇ ਚਮਚੇ ਨਾਲ ਲਾ ਦੇ ਉਂਗਲ ਤੋਂ ਖੁਰਚ ਦੇ।
ਤੂੰ ਆਪ ਚੱਟ ਲੈ, ਉਹਨੂੰ ਚਟਾ ਜਾ।
ਹਾਂ, ਅਰਮਾਨ ਨੂੰ ਚਟਾ ਦੇ। ਆ ਰੌਕਸੀ ਤਿਆਰ ਆ, ਮੈਨੂੰ ਚਟਾਓ ਕਹਿੰਦੀ ਮਖਿਆਲ।
ਡੰਡੀ ਦਾ।
ਦਾਦੀ ਆਪਣੇ ਪੋਤੇ ਨੂੰ ਮਖਿਆਲ ਚਟਾਉਣ ਗਈ ਐ।
ਲੈ ਮਠਿਆ ਲੱਗਿਆ ਹੈ, ਚੱਟ ਲੈ।
ਚੱਟ ਲਾ ਓਏ, ਸੰਗਦਾ ਹੈ।
ਕਿੱਧਰ ਨੂੰ ਗਿਆ ਫਿਰ? ਕਹਿੰਦਾ ਹੋਰ ਗਾਹਾਂ ਕਰ, ਗਾਹਾਂ ਕਰ ਉਂਗਲੀ।
ਲੈ ਲੈ।
ਹੂੰ।
ਬੱਚੇ ਤਾਂ ਬੱਚੇ ਹੋਤੇ ਹੈ।
ਅਰੇ ਔੜੀਆਂ ਜਿਹੀਆਂ ਖਾਧੀਆਂ ਖਾਧੀਆਂ ਨਹੀਂ ਹੀ ਰਹਿ ਜਾਂਦੀਆਂ ਨੇ ਨਾ ਇਹ।
ਇਹ ਤਾਂ ਆਪਣੇ ਵਾਲੀਆਂ ਪਈਆਂ ਨੇ।
ਪਈਆਂ ਨੇ ਹਜੇ।
ਆਪਣੇ ਵਾਲਾ।
ਉਹ ਜਿਹੜੀ ਉਹ ਤੇਲਾਂ ਵਾਲੀ ਗੱਚਕ ਲਿਆਂਦੀ ਸੀ, ਚ ਗਿਰੂ ਜਿਹੇ ਤੇ ਉਹ ਖਾ ਗਏ ਆਪਾਂ ਕਿ ਪਈ ਆ?
ਕਿਹੜੀ ਕਿਹੜੀ?
ਉਹੀ।
ਜਿਹੜੀ ਮੇਰੀ ਪਸੰਦ ਦੀ ਸੀ।
ਟੇਡੇ ਵਿੰਗੇ ਜੇ।
ਉਹ ਤਾਂ ਮੈਂ ਖਾ ਗਈ। ਜਿਹੜੀ ਤੁਹਾਡੀ ਸੀ
ਮੇਰਾ ਹਿੱਸਾ ਵੀ ਖਾ ਗਈ, ਕਮਾਲ ਕਰਦੀ ਆ।
ਉਹ ਤਾਂ ਗਿੱਲੀ ਹੋ ਗਈ ਸੀ।
ਉਹ ਗਿੱਲੀ ਮੈਂ ਸੁਕਾ ਕੇ ਖਾ ਲੈਂਦਾ।
ਫਿਰ ਖਾ ਲੈਂਦੇ।
ਆ ਵੀ ਤੁਸੀਂ ਖੂੰਜੇ ਲਾਤਾ ਯਾਰ, ਆਹ ਪਕੌੜ ਮਟਰੀ ਜੀ।
ਨਾ ਖੰਘ ਮਾਰੀ ਲੁਕਿਆ ਪਿਆ, ਹੁਣ ਲਿਪਟਿਆ ਪਿਆ।
ਐਂ ਕਰਦਾ।
ਉਹ ਗਿਆ ਤਾਂ ਕਰਕੇ ਮੋਰ ਨਹੀਂ ਕਿਹਾ ਤਾਂ ਨਾ ਜਾਇਆ ਕਰ।
ਉਹਦੇ ਛੁੱਟੀ ਨਹੀਂ ਮਾਰੀ, ਇਹਨੂੰ ਆਖਿਆ ਦੀ ਛੁੱਟੀ ਮਾਰ ਲਾ।
ਕਹਿੰਦਾ ਚਾਹ ਹੀ ਖਵਾਇਆ ਜਾਂਦਾ ਮੈਨੂੰ।
ਮੈਂ ਕਹਿੰਦਾ ਉਹਨਾਂ ਦੇ ਬੜੇ।
ਉਹ ਟੂਟੀ ਬੰਦ ਕਰ ਦੇ ਬੀਬੀ।
ਵਾਹ, ਇਹਦੇ ਕਰਕੇ ਸੁੱਤੀ ਇਹਨੇ ਧੋਣੇ ਕਿਤੇ।
ਪਤੰਗ ਚੜਾਇਆ ਜਿਹਨੇ ਕੋਠੇ ਚੜ ਕੇ, ਤਾਂ ਠੰਡ ਲੱਗੀ ਹੈ, ਖੰਘ ਹੋ ਗਈ।
ਆ ਕਿਹਦਾ ਫੋਨ ਆਇਆ? ਚੱਕ ਨਹੀਂ।
ਚਲੋ ਜੀ, ਸਤਿ ਸ੍ਰੀ ਅਕਾਲ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਸਾਡਾ ਛੋਟਾ ਜਿਹਾ Mini Vlog ਤੁਹਾਨੂੰ ਵਧੀਆ ਲੱਗਿਆ। ਫੋਨ ਆ ਗਿਆ Aman boutique ਨੂੰ।
ਹੈਲੋ।
ਨਾ ਤੈਨੂੰ ਤਾਂ ਕਰਦੀ ਅੱਜ ਇਹ।
ਨਾਤਾ ਦੀ ਸਵੇਰੇ ਸਕੂਲ ਜਾਣ ਵੇਲੇ।
ਮੈਂ ਤਾਂ ਉਹ ਕਹਿੰਦੀ ਉਹ ਦਵਾਈ ਤਾਂ ਨਹੀਂ ਹੈਗੀ ਆਪਣੇ ਕੋਲ।
ਕੋਈ ਜ਼ਿਆਦਾ ਹੁਣ ਇਹਨੂੰ ਬੁਖਾਰ ਚੜ ਕੇ ਹਟਿਆ, ਜ਼ਰੂਰੀ ਤੇ ਨਹਾਉਣਾ
ਆਪ ਨਹਾਉਂਦਾ,
ਹੈਗੀ ਆ।
ਹੈ?
ਆਪ ਨਹਾਉਂਦਾ ਆਖਿਆ ਦੀਗਾ।
ਫਿਰ ਤੁਸੀਂ ਕਾਹੇ।